ਤੁਸੀਂ ਦੇਖ ਰਹੇ ਹੋ Voice of India twenty four by seven ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਅ, ਇਸ ਵਕਤ ਕਿਸ ਤਰ੍ਹਾਂ ਦੇ ਨੇ, ਔਰ ਅ, ਅਸੀਂ ਇਸ ਵਕਤ ਹੈਗੇ ਹਾਂ ਜੀ ਚਮਿਆਰੀ, ਜੋ ਕਿ ਅਜਨਾਲੇ ਦੇ ਕੋਲ ਹੀ ਹੈਗਾ, ਔਰ ਆਸ-ਪਾਸ ਦੇ ਪਿੰਡਾਂ ਦੇ ਵਿੱਚ ਬਹੁਤ ਸਾਰਾ ਅ, ਜਿਹੜਾ ਹੈਗਾ ਪਾਣੀ ਦੀ ਮਾਤਰਾ ਜਿਹੜੀ ਹੈਗੀ ਹੈ ਉਹ ਵਧੀ ਹੋਈ ਹੈ, ਔਰ ਬਾਰਿਸ਼ ਫਿਰ ਜਿਹੜੀ ਹੈਗੀ ਹੈ ਸ਼ੁਰੂ ਹੋ ਗਈ ਹੈ। ਔਰ ਬਾਰਿਸ਼ ਸ਼ੁਰੂ ਹੋ ਗਈ ਹੈ, ਉਹਦੇ ਨਾਲ ਨਾਲ ਜਿਹੜਾ ਹੈਗਾ ਕਿ ਕਿਉਂਕਿ ਸਭ ਨੂੰ ਪਤਾ ਹੈ ਕਿ ਅਗਰ ਪਾਣੀ ਘੱਟ ਹੁੰਦਾ ਤਾਂ ਬਿਮਾਰੀਆਂ ਜਿਹੜੀਆਂ ਹੈਗੀਆਂ ਵਾ ਉਹ ਵੀ ਲੱਗਣ ਦਾ ਡਰ ਹੈ। ਇਸ ਕਰਕੇ ਅ, ਅੰਮ੍ਰਿਤਸਰ ਤੋਂ ਮਹਾਜਨ ਹਸਪੀਟਲ ਵੱਲੋਂ ਜਿਹੜਾ ਹੈਗਾ ਇਹ ਇੱਕ ਇੱਥੇ ਫ੍ਰੀ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਗਿਆ ਵਾ, ਜਿਹਦੇ ਨਾਲ ਕਿ ਲੋਕਾਂ ਨੂੰ ਜਿਹੜੀ ਹੈਗੀ ਆ ਇਹ ਵਾਲੀ ਮੈਡੀਕਲ ਦੀ ਸਹੂਲਤ ਜਿਹੜੀ ਹੈ ਮਿਲ ਚੁੱਕੇ। ਔਰ ਮੇਰੇ ਨਾਲ ਅ, ਮਹਾਜਨ ਹਸਪੀਟਲ ਦੇ ਸੀਨੀਅਰ ਡਾਕਟਰ ਅ, ਸਵਿੰਦਰ ਸਿੰਘ ਜੀ ਨੇ। ਆਪਾਂ ਉਹ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਅ, ਲੈ ਕੇ ਲੋਕ ਜਿਹੜੇ ਨੇ ਆ ਰਹੇ ਨੇ, ਕਿਉਂਕਿ ਪਾਣੀ ਦੇ ਨਾਲ ਬਹੁਤ ਸਾਰਿਆਂ ਦੇ ਚਮੜੀ ਦੇ ਰੋਗ ਜਾਂ ਕਹਿ ਸਕਦੇ ਹਾਂ ਕਿ ਪੈਰ ਖਰਾਬ ਹੋ ਗਏ ਜਾਂ ਕੋਈ ਇਸ ਤਰ੍ਹਾਂ ਦੀਆਂ ਬਿਮਾਰੀਆਂ ਦੇ ਜ਼ਿਆਦਾ ਲੋਕ ਇੱਥੇ ਆ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ doctor Sawinder Singh, senior medical ਅਫਸਰ and assistant to chief cardiologist doctor Akshay Mahajan, Khazana gate Amritsar ਤੋਂ ਆ। ਸਾਡਾ ਹੀ ਕੈਂਪ ਲਾਇਆ ਸੀ ਕਿਉਂਕਿ ਸਾਨੂੰ ਬੜੀਆਂ ਖਬਰਾਂ ਆ ਰਹੀਆਂ ਸੀ ਕਿ ਜਿਹੜੇ ਹੜ੍ਹ ਪੀੜਤਾਂ ਕਰਕੇ ਪੈਰ ਜ਼ਿਆਦਾ ਖਰਾਬ ਹੋ ਰਹੇ ਲੋਕਾਂ ਦੇ, ਸਕਿਨ ਡਿਜ਼ੀਜ਼ ਜ਼ਿਆਦੀਆਂ ਫੈਲ ਰਹੀਆਂ ਤੇ ਨਾਲ ਬਹੁਤ ਸਾਰੀ ਪ੍ਰੋਬਲਮ ਆ ਰਹੀਆਂ ਉਹਨਾਂ ਨੂੰ। ਤੇ ਇਸ ਕਰਕੇ ਸਾਡੇ ਡਾਕਟਰ ਅਸ਼ੋਕ ਮਹਾਜਨ ਨੇ ਕਿਹਾ ਵੀ ਆਪਾਂ ਵੀ ਇਹਦੇ ਅ, ਜਿਹੜੇ ਹੜ੍ਹ ਪੀੜਤ ਇਲਾਕਿਆਂ 'ਚ ਜਾ ਕੇ ਲੋਕਾਂ ਦੀ ਸੇਵਾ ਕਰੀਏ। ਤੇ ਅੱਜ ਅਸੀਂ ਸਾਰੇ ਆਪਣੀ ਇੱਕ ਮੈਡੀਕਲ ਟੀਮ ਨਾਲ ਅੱਜ ਸਵੇਰ ਦੇ ਹੀ ਆਏ ਆ ਤੇ ਇੱਥੇ ਸੇਵਾਵਾਂ ਦੇ ਰਹੇ ਆ। ਜ਼ਿਆਦਾ ਜਿਹੜੇ ਕੇਸ ਹੈਗੇ ਆ ਉਹ ਪੈਰ ਦੇ ਗਲਣ ਕਰਕੇ ਆਏ ਆ, ਤੇ ਜਾਂ ਕਿਉਂਕਿ ਪੈਰਾਂ ਜਿਹੜੇ ਪੈਰ ਆ ਉਹ ਪੀ- ਪਾਣੀ 'ਚ ਜ਼ਿਆਦਾ ਰਹੇ ਆ, ਠੀਕ ਆ, ਤੇ ਜਾਂ ਬਲੱਡ ਪ੍ਰੈਸ਼ਰ ਜ਼ਿਆਦਾ ਵਾ ਤੇ ਲੋਕਾਂ ਦਾ ਆਮ ਤੌਰ ਤੇ, ਤੇ ਜਾਂ ਲੋਕਾਂ ਨੂੰ ਚੱਕਰ ਜ਼ਿਆਦਾ ਆ ਰਹੇ ਆ ਤੇ ਕਮਜ਼ੋਰੀ ਬੜੀ ਮਹਿਸੂਸ ਕਰ ਰਹੇ ਆ, ਕਿਉਂਕਿ ਖਾਣ ਪੀਣ ਦਾ ਤੁਹਾਨੂੰ ਪਤਾ ਹੀ ਹੈ, ਇੱਥੇ ਵੱਧ ਘੱਟ ਸਮਾਨ ਅ, ਹੜ੍ਹ ਪੀੜਤਾਂ ਦੇ ਪ੍ਰਭਾਵਿਤ ਇਲਾਕਿਆਂ ਵਿੱਚ ਹੋਇਆ ਵਾ।
ਜਿਹੜਾ ਤੁਸੀਂ ਕਹਿ ਰਹੇ ਕਿ ਬੀਪੀ ਵਧ ਰਿਹਾ ਜਾਂ ਸ਼ੂਗਰ ਦੇ ਕੋਈ ਇਸ ਤਰ੍ਹਾਂ ਦੇ ਪੇਸ਼ੈਂਟ ਵੀ ਤੁਹਾਡੇ ਕੋਲ ਆਏ ਸੀ, ਕੀ ਤੁਹਾਨੂੰ ਲੱਗਦਾ ਕਿ ਜਿਹੜਾ ਮੌਸਮ ਇਸ ਵਕਤ ਅ, ਚੱਲ ਰਿਹਾ, ਬਾਰਿਸ਼ ਹੋ ਰਹੀ ਹੈ, ਬਾਰਿਸ਼ ਦਾ ਪਾਣੀ ਖੜਾ ਵਾ, ਇਸ ਕਰਕੇ ਵੀ ਹੈ?
ਨਹੀਂ, ਮੇਨ ਜਿਹੜੀ ਅ, ਬਿਮਾਰੀ ਜਿਹੜੀ ਸਕਿਨ ਦੀ ਜਾਂ ਪੈਰਾਂ ਦੀ ਜਾਂ ਹੱਥਾਂ ਦੀ, ਉਹ ਤੇ ਮੇਨ ਹੜ੍ਹ ਪੀੜਤ ਕਰਕੇ, ਪਾਣੀ ਕਰਕੇ ਹੀ ਆ। ਤੇ ਬਾਕੀ ਤੇ ਜਿਹੜਾ ਬਲੱਡ ਸ਼ੂਗਰ ਜਾਂ ਸ਼ੂਗਰ, ਬਲੱਡ ਪ੍ਰੈਸ਼ਰ ਵਧਣਾ ਜਾਂ ਸ਼ੂਗਰ, ਇਹ ਤਾਂ ਆਮ ਤੌਰ ਤੇ ਲੋਕਾਂ 'ਚ ਪਾਇਆ ਹੀ ਜਾਂਦਾ, ਪਰ ਇਹਦੇ ਨਾਲ ਕੋਈ ਇਹਦਾ ਤਅੱਲੁਕਾਤ ਨਹੀਂ। ਮੇਨ ਜ਼ਿਆਦਾ ਪੈਰਾਂ ਦੇ ਗਲਣ ਦਾ ਤੇ ਹੱਥਾਂ ਦੇ ਗਲਣ ਦਾ ਇਹ ਜ਼ਿਆਦਾ, ਤੇ ਕਮਜ਼ੋਰੀ ਤੇ ਇੱਕ ਸ- ਚੱਕਰ ਜਿਹੜੇ ਆਉਣੇ ਆ, ਥੋੜ੍ਹਾ ਜਿਹਾ ਵਾਤਾਵਰਨ ਚੇਂਜ ਹੋ ਜਾਂਦਾ, ਠੀਕ ਹੈ ਨਾ, ਇੱਕ ਇੱਕਦਮ ਬੰਦਾ ਹੌਰਰ ਜਿਹਾ ਲੱਗਦਾ ਵੀ ਪਾਣੀ ਪਾਣੀ ਆਸੇ-ਪਾਸੇ ਵੱਲ ਵੇਖ ਕੇ, ਉਹ ਇੱਕ ਡਰ ਵੀ ਮਨ 'ਚ ਬਹਿ ਜਾਂਦਾ, ਉਹਦੇ ਕਰਕੇ ਚੱਕਰ ਵੀ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਘਬਰਾਹਟ ਵੀ ਪੈਦਾ ਹੋ ਜਾਂਦੀ ਆ, ਥੋੜ੍ਹੀ ਕਮਜ਼ੋਰੀ ਵੀ ਆ ਜਾਂਦੀ ਆ।
ਹਸਪੀਟਲ ਵੱਲੋਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਅੱਜ ਮਹਾਜਨ ਹਸਪੀਟਲ ਵੱਲੋਂ ਦਿੱਤੀਆਂ ਜਾ ਰਹੀਆਂ ਵਾ ਹੜ੍ਹ ਪੀੜਤ ਲੋਕਾਂ ਨੂੰ ਜੀ?
ਅਸੀਂ ਵੇਖੋ ਜੀ, ਫ੍ਰੀ ਮੈਡੀਕਲ ਕੈਂਪ ਲਾਇਆ, ਫ੍ਰੀ ਮੈਡੀਕਲ ਸੇਵਾਵਾਂ, ਈ ਸੀ ਜੀ, ਬਲੱਡ ਸ਼ੂਗਰ, ਅਸੀਂ ਬਲੱਡ ਸ਼ੂਗਰ ਚੈੱਕ ਕਰਨੇ ਆ ਫ੍ਰੀ, ਬਲੱਡ ਪ੍ਰੈਸ਼ਰ ਤੇ ਦਵਾਈਆਂ ਵੀ ਅਸੀਂ ਫ੍ਰੀ ਦੇ ਰਹੇ ਹਾਂ, ਤੇ ਨਾਲ ਸਾਡਾ ਸਾਰਾ ਸਟਾਫ ਆਇਆ ਨਾਲ।
ਅ, ਹਾਂਜੀ ਡਾਕਟਰ ਸਾਹਿਬ, ਤੁਹਾਡਾ ਨਾਮ ਕੀ ਹੈ?
ਡਾਕਟਰ ਰਘੂ ਮੇਰਾ ਨਾਮ ਹੈ, ਠੀਕ ਹੈ। ਮੈਂ ਮਹਾਜਨ ਹਸਪੀਟਲ ਦੇ ਵਿੱਚ ਐਸ ਐਮ ਓ ਹਾਂ, ਠੀਕ ਹੈ, assistant to chief cardiologist doctor Akshay Mahajan. ਅਸੀਂ ਵੀ ਇਸ ਹੜ੍ਹ ਪੀੜਤ ਲੋਕਾਂ ਦੇ ਲਈ ਆਪਣੀਆਂ ਸੇਵਾਵਾਂ ਦੇਣ ਲਈ ਆਏ ਹਾਂ। ਇਸ ਮੌਸਮ ਦੇ ਦੌਰਾਨ, ਇਸ ਪਾਣੀ ਦੇ ਦੌਰਾਨ ਲੋਕਾਂ ਨੂੰ ਵਾਇਰਲ ਡਾਇਰੀਆ, ਜ਼ਖਮਾਂ ਦੇ ਨਾਲ ਨਾਲ ਪੈਰ ਗਲਣਾ, ਠੀਕ ਹੈ, ਹੋਰ ਕਈ ਤਰ੍ਹਾਂ ਦੀਆਂ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਰ ਤਰ੍ਹਾਂ ਦੀ ਮੁਸ਼ਕਲ ਜਿਹੜੀ ਹੈ ਲੋਕਾਂ ਦੇ ਕੋਲੋਂ ਆਪਣੇ ਆਪ ਘਰ ਦੇ ਵਿੱਚ ਰਹਿ ਕੇ ਠੀਕ ਕਰਨੀ ਸੰਭਵ ਨਹੀਂ ਹੁੰਦੀ, ਜਿਸ ਕਰਕੇ ਅਸੀਂ ਡਾਕਟਰ ਅਸ਼ੋਕ ਮਹਾਜਨ ਜੀ ਦੇ ਕਹਿਣ ਦੇ ਉੱਤੇ ਅੱਜ ਇਸ ਕੈਂਪ ਦਾ ਉਦਘਾਟਨ ਕੀਤਾ। ਅੱਜ ਇੱਥੇ ਆਏ ਹਾਂ ਲੋਕਾਂ ਦੀ ਮਦਦ ਕਰਨ ਲਈ, ਠੀਕ ਹੈ। ਅਸੀਂ ਆਪਣੇ ਵੱਲੋਂ ਇਹ ਉਪਰਾਲਾ ਤਾਂ ਕੀਤਾ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰ ਸਕੀਏ ਅਤੇ ਜਿਹੜੇ ਹੜ੍ਹ ਪੀੜਤ ਲੋਕ ਨੇ, ਜਿਹੜੇ ਘਰੋਂ ਬੇਘਰ ਹੋ ਗਏ ਨੇ, ਰਾਸ਼ਨ ਵੱਲੋਂ ਦੁਖੀ ਨੇ, ਅਸੀਂ ਰਾਸ਼ਨ ਵੀ ਨਾਲ ਦਿਆਂਗੇ ਇਹਨਾਂ ਨੂੰ, ਠੀਕ ਹੈ। ਜੋ ਮੈਡੀਕਲ ਸੇਵਾਵਾਂ ਸਾਡੇ ਕੋਲੋਂ ਪੋਸੀਬਲ ਹੋਣਗੀਆਂ, ਵੱਧ ਤੋਂ ਵੱਧ ਅਸੀਂ ਦਿਆਂਗੇ।
ਅ, ਤੁਹਾਡੇ ਤੋਂ ਇਲਾਵਾ ਹੋਰ ਵੀ ਕੀ ਤੁਸੀਂ ਅ, ਉਹਨਾਂ ਲੋਕਾਂ ਨੂੰ ਅਪੀਲ ਕਰੋਗੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕੈਂਪ ਲਗਾਏ ਨੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਵੱਡੇ ਵੱਡੇ ਹਸਪੀਟਲ ਨੇ, ਜਿਸ ਤਰ੍ਹਾਂ ਕਿ ਈ ਐਮ ਸੀ ਹੈ, ਉਹ ਵੀ ਅ, ਇਸ ਸੇਵਾ ਦੇ ਵਿੱਚ ਅੱਗੇ ਆਇਆ, ਹੋਰ ਵੀ ਕਿਸ ਤਰ੍ਹਾਂ ਸਾਰਿਆਂ ਨੂੰ ਅ, ਇਸ ਵਿੱਚ ਆਉਣਾ ਚਾਹੀਦਾ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਹਿਊਮੈਨਿਟੀ ਦੇ ਲਈ ਹਮੇਸ਼ਾ ਖੜ੍ਹਨਾ ਚਾਹੀਦਾ। ਹਰ ਇੱਕ ਹੋਸਪਿਟਲ ਨੂੰ, ਹਰ ਇੱਕ ਮੈਡੀਕਲ ਪ੍ਰੋਫੈਸ਼ਨਲ ਨੂੰ ਆ ਕੇ ਹੜ੍ਹ ਪੀੜਤਾਂ ਲਈ, ਹਰ ਇੱਕ ਦੁਖੀ ਬੰਦੇ ਲਈ, ਦੁਖੀ ਇਨਸਾਨ ਲਈ, ਗਰੀਬ ਪਰਿਵਾਰਾਂ ਲਈ ਮਦਦ ਕਰਨੀ ਚਾਹੀਦੀ ਹੈ, ਸਾਥ ਦੇਣਾ ਚਾਹੀਦਾ। ਇਨਸਾਨੀਅਤ ਦੇ ਨਾਤੇ ਆਪਾਂ ਨੂੰ ਹਰ ਜਿਹੜਾ ਬਣਦਾ ਕਰਮ ਕਰਨਾ ਚਾਹੀਦਾ।
ਅ, ਮੇਰਾ ਲਾਸਟ ਸਵਾਲ ਹੈ ਅ, ਡਾਕਟਰ ਸਾਹਿਬ ਤੁਹਾਨੂੰ ਕਿ ਤੁਹਾਡੇ ਕੋਲ ਜਿਹੜੇ ਮਰੀਜ਼ ਆ ਰਹੇ ਨੇ, ਕਿਸ ਤਰ੍ਹਾਂ ਆ ਰਹੇ ਨੇ? ਕੀ ਅਨਾਉਂਸਮੈਂਟ ਉਹਦੇ ਵਾਸਤੇ ਕੀਤੀ ਗਈ ਹੈ, ਕਿਸ ਤਰ੍ਹਾਂ? ਕਿਉਂਕਿ ਜਦੋਂ ਅਸੀਂ ਆਏ ਸੀ ਉਦੋਂ ਅ, ਮੇਰੇ ਖਿਆਲ ਕੋਈ ਨਹੀਂ ਸੀ, ਲੇਕਿਨ ਹੁਣ ਕੰਟੀਨਿਊ ਜਿਹੜਾ ਹੈਗਾ ਮਰੀਜ਼ ਆਣੇ ਸ਼ੁਰੂ ਹੋ ਗਏ।
ਅਸੀਂ ਹੋਰ ਵੀ ਹੜ੍ਹ ਪੀੜਤਾਂ ਲਈ ਚੋਕਰ, ਫਿਰ ਮਨਿਆਰੀ ਦਾ ਸਮਾਨ, ਇਹ ਸਾਰਾ ਲੈ ਕੇ ਆਏ ਆ, ਦਾਲਾਂ, ਚਾਵਲ, ਠੀਕ ਹੈ, ਬ੍ਰੈਡ, ਇਹ ਸਾਰੇ ਹੀ ਡਾਕਟਰ ਅਸ਼ੋਕ ਮਹਾਜਨ ਨੇ ਮੁਹੱਈਆ ਕਰਾਈਆਂ ਤੇ ਅਸੀਂ ਇਹਨਾਂ ਨੂੰ ਸੇਵਾ ਅ, ਦੇਤੀ ਆ। ਅੱਗੋਂ ਇਹ ਆਪੇ ਵੰਡਾਉਣ ਵੰਡਣਗੇ।
ਕੀ ਇੱਕ ਮੈਸੇਜ ਖਾਸ ਕਰਕੇ ਦੇਣਾ ਚਾਹੁੰਦੇ ਐਜ਼ ਏ ਡਾਕਟਰ ਕਿ ਕਿ ਲੋਕਾਂ ਨੂੰ, ਜਿਹੜੇ ਹੜ੍ਹ ਪੀੜਤ ਲੋਕ ਵੀ ਹੈਗੇ ਆ, ਕਿਸ ਤਰ੍ਹਾਂ ਆ ਕੇ ਇੱਥੇ ਚੈੱਕਅਪ ਦੇ ਚੈੱਕਅਪ ਜੋ ਲੱਗਾ ਵਾ ਫ੍ਰੀ, ਉਸ ਵਿੱਚ ਆ ਕੇ ਚੈੱਕ ਕਰਾਉਣ ਔਰ ਅ, ਜਿਹੜੀਆਂ ਸਹੂਲਤਾਂ ਹੈਗੀਆਂ ਪ੍ਰਾਪਤ ਕਰਨ?
ਆਸੇ-ਪਾਸੇ ਪੇਸ਼ੈਂਟ ਆ ਰਹੇ ਆ, ਠੀਕ ਹੈ। ਅਸੀਂ ਇਹੋ ਕਵਾਂਗੇ ਵੀ ਵੱਧ ਤੋਂ ਵੱਧ ਜਿਹੜੇ ਹਸਪਤਾਲ ਹੈਗੇ ਆ ਅੰਮ੍ਰਿਤਸਰ ਦੇ ਆਸੇ-ਪਾਸੇ ਦੇ, ਅਜਨਾਲੇ ਦੇ, ਉਹ ਇੱਥੇ ਆਉਣ ਤੇ ਆਪਣੀਆਂ ਸੇਵਾਵਾਂ ਪ੍ਰਦਾਨ ਕਰਨ।
ਇਹ ਸੀ ਮਹਾਜਨ ਹਸਪੀਟਲ ਦੀ ਸਾਰੀ ਟੀਮ, ਜਿਹਦੇ ਵਿੱਚ ਕਿ ਸੀਨੀਅਰ ਡਾਕਟਰ ਔਰ ਸਟਾਫ ਵੀ ਸਾਰਾ ਜਿਹੜਾ ਹੈਗਾ ਇਹ ਆਪਣੀਆਂ ਸੇਵਾ ਜਿਹੜੀਆਂ ਹੈਗੀਆਂ ਨਿਭਾ ਰਿਹਾ ਵਾ। ਔਰ ਜਿਸ ਤਰ੍ਹਾਂ ਕਿ ਇਹਨਾਂ ਨੇ ਅ, ਇਹ ਗੱਲ ਵੀ ਕਹੀ ਹੈ ਕਿ ਅ, ਇੱਥੇ ਜਿਹੜੀਆਂ ਬਿਮਾਰੀਆਂ ਜ਼ਿਆਦਾਤਰ ਹੈਗੀਆਂ ਅ, ਪੈਰਾਂ ਦਾ ਗਲਣਾ ਜਾਂ ਕੋਈ ਅ, ਇਸ ਤਰ੍ਹਾਂ ਦੀਆਂ ਹੀ ਜ਼ਿਆਦਾ ਬਿਮਾਰੀਆਂ ਜਿਹੜੀਆਂ ਹੈਗੀਆਂ ਸਾਹਮਣੇ ਆਉਂਦੀਆਂ ਔਰ ਅ, ਲੋਕ ਜਿਹੜੇ ਨੇ ਆ ਕੇ ਇਸ ਫ੍ਰੀ ਕੈਂਪ ਦਾ, ਮੁਫਤ ਕੈਂਪ ਦਾ ਜਿਹੜਾ ਹੈਗਾ ਵਾ ਲਾਭ ਵੀ ਉਠਾ ਰਹੇ ਨੇ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, Voice of India twenty four by seven, Chamiari, Ajnala.